ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਜੀ ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਚਾਰਟ, ਬਹੁਤ ਹੀ ਪਿਆਰੇ ਡਿਜ਼ਾਈਨ ਦੇ ਵਿੱਚ ਸੂਟ। ਇਹ ਦੇਖੋ ਪਹਿਲਾ ਸੂਟ, ਇਹ ਦੇਖੋ ਜੀ, ਇਹਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ, ਔਰ ਜੋ ਹੈ ਆਲ ਓਵਰ ਇਹ ਸੂਟ ਰਹੇਗਾ ਕਾਟਨ ਦੇ ਵਿੱਚ। ਇਹ ਦੇਖੋ, ਫੈਬਰਿਕ ਵੀ ਬਹੁਤ ਸੌਫਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆਹ ਦੇਖੋ, ਫੀਲ ਕਰਦੇ ਹਾਂ, ਬਹੁਤ ਹੀ ਸੌਫਟ ਜਿਹਾ ਮਹਿਸੂਸ ਹੁੰਦਾ ਇਹ। ਵੀਡੀਓ ਨੂੰ ਪੂਰਾ ਦੇਖਿਆ ਕਰੋ ਔਰ ਨਾਲ ਦੇ ਨਾਲ ਜੋ ਹੈ ਵੀਡੀਓ ਨੂੰ ਲਾਈਕ ਕਰਿਆ ਕਰੋ। ਇਹ ਦਿਖਾਉਣੇ ਆ ਜੀ ਤੁਹਾਨੂੰ ਅਸੀਂ ਇਹਦਾ ਦੁਪੱਟਾ। ਇਹ ਦੇਖੋ, ਬਹੁਤ ਹੀ ਪਿਆਰੇ ਡਿਜ਼ਾਈਨ ਦੇ ਵਿੱਚ ਜਿਹੜਾ ਹੈਗਾ ਆ ਇਹਦਾ ਦੁਪੱਟਾ ਆ। ਦੁਪੱਟਾ ਵੀ ਜੀ ਪੂਰੀ ਪ੍ਰੋਪਰ ਲੈਂਥ ਵਿਡਥ ਵਾਲਾ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਦੁਪੱਟੇ ਦਾ। ਦੇਖੋ, ਇਸ ਤਰ੍ਹਾਂ ਦਾ ਆਲ ਓਵਰ ਸੂਟ ਰਹੇਗਾ। ਇਹ ਰਹੇਗਾ ਜੀ ਨਾਲ ਇਹਦੇ ਡਿਜ਼ਾਈਨਿੰਗ ਵਾਲਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਲੱਗ ਰਹੀ ਆ। ਪੂਰੀ ਜੀ ਪ੍ਰੋਪਰ ਲੈਂਥ ਵਿਡਥ ਵਾ, ਛੋਟਾ ਜਿਹਾ ਦੁਪੱਟਾ ਨਹੀਂ ਹੈ। ਇਹ ਦਿਖਾਉਣੇ ਆ ਜੀ ਤੁਹਾਨੂੰ ਅਸੀਂ ਅਗਲਾ ਕਲਰ ਚਾਰਟ। ਇਹ ਜੀ ਮਹਿਰੂਨ ਸ਼ੇਡ ਦੇ ਵਿੱਚ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਪ੍ਰਿੰਟ ਵੀ ਬਹੁਤ ਪਿਆਰਾ, ਕੱਪੜਾ ਵੀ ਬਹੁਤ ਸੌਫਟ ਹੈ। ਆਲ ਓਵਰ ਜੀ 5 ਮੀਟਰ ਰਹੇਗਾ ਸੂਟ ਇਹ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਵੀ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਇਹਦਾ ਦੁਪੱਟਾ। ਇਹ ਵੀ ਦੇਖੋ, ਇਹਨਾਂ ਦੀ ਸਾਰਿਆਂ ਦੀ ਜਿਹੜੀ ਡਿਜ਼ਾਈਨਿੰਗ ਆ ਉਹ ਸੇਮ ਰਹੇਗੀ, ਜਿਹੜਾ ਕਲਰ ਚਾਰਟ ਹੈ ਉਹ ਅਲੱਗ-ਅਲੱਗ ਆ ਜਾਣਗੇ। ਇਹ ਦੇਖੋ, ਇਹ ਮਹਿਰੂਨ ਸ਼ੇਡ ਦੇ ਵਿੱਚ ਸੂਟ। ਇਹ ਦੇਖੋ, ਆਲ ਓਵਰ ਸੂਟ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਹੈਗਾ ਆ ਇਹ ਦੁਪੱਟਾ ਰਹੇਗਾ। ਦੁਪੱਟੇ ਦੀ ਵੀ ਪੂਰੀ ਪ੍ਰੋਪਰ ਲੈਂਥ ਵਿਡਥ ਹੈ। ਸਾਡੀ ਸ਼ਾਪ ਦਾ ਨਾਮ ਹੈ ਜੀ ASP cloth store. ਇਹ ਦਸੂਹਾ ਤੋਂ ਸੰਸਾਰਪੁਰ ਰੋਡ ਦੇ ਉੱਪਰ ਹੈ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲਾ ਕਲਰ। ਇਹ ਦੇਖੋ, ਸੀ ਗ੍ਰੀਨ ਸ਼ੇਡ ਦੇ ਵਿੱਚ ਹੈ ਸੂਟ। ਇਹ ਦੇਖੋ, ਡਿਜ਼ਾਈਨ ਸਾਰਿਆਂ ਦਾ ਇੱਕੋ ਜਿਹਾ, ਕਲਰ ਜਿਹੜੇ ਡਿਫਰੈਂਟ ਆ ਜਾਣਗੇ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ suit. Printed all over suit ਰਹੇਗਾ, ਪੂਰਾ 5 ਮੀਟਰ। ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਹੀ ਸੌਫਟ ਜਿਹਾ ਕੱਪੜਾ। ਇਹ ਦਿਖਾਉਂਦੇ ਆ ਜੀ ਅਸੀਂ ਇਹਦਾ ਨਾਲ ਤੁਹਾਨੂੰ ਜਿਹੜਾ ਹੈ ਦੁਪੱਟਾ। ਦੁਪੱਟਾ ਵੀ ਦੇਖੋ ਕਿੰਨਾ ਪਿਆਰਾ ਹੈ। ਦੁਪੱਟੇ ਦਾ ਡਿਜ਼ਾਈਨਿੰਗ ਦੇਖੋ, ਦੁਪੱਟੇ ਦੀ ਲੈਂਥ ਵੀ ਪੂਰੀ ਹੈ। ਇਹ ਸੈਂਟਰ ਦੇ ਵਿੱਚ ਦੇਖੋ ਡਿਜ਼ਾਈਨ ਜਿਹੜਾ ਆ ਕਿੰਨਾ ਪਿਆਰਾ ਲੱਗ ਰਿਹਾ ਹੈ।
ਬਹੁਤ ਹੀ ਪਿਆਰਾ ਜਿਹਾ ਸੂਟ। ਸਟਿਚ ਹੋ ਕੇ ਸੂਟ ਜਿਹੜਾ ਆ ਬਹੁਤ ਹੀ ਪਿਆਰਾ ਲੱਗੂਗਾ। ਇਹ ਦਿਖਾਉਣੇ ਆ ਅਸੀਂ ਤੁਹਾਨੂੰ ਨਾਲ ਅਗਲਾ ਸੂਟ। ਇਹ ਦੇਖੋ, ਵਾਈਨ ਸ਼ੇਡ ਦੇ ਵਿੱਚ ਸੇਮ ਸੂਟ, ਕਲਰ ਡਿਫਰੈਂਟ। ਇਹ ਸੂਟ ਦਾ ਪ੍ਰਾਈਸ ਜੀ ਹੈਗਾ ਆ ਸਿਰਫ ਤੇ ਸਿਰਫ 300 ਰੁਪਈਆ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਨਵੇਂ-ਨਵੇਂ ਸੂਟਾਂ ਦੀ ਜਿਹੜੀ ਹੈ ਵੀਡੀਓ ਹੈ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਹ ਦਿਖਾਉਣੇ ਆ ਜੀ ਤੁਹਾਨੂੰ ਅਸੀਂ ਨਾਲ ਇਹਦਾ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਆ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ, ਲੈਂਥ ਵੀ ਪੂਰੀ ਹੈ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।